ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਇੱਕ ਅੱਜ ਤੁਹਾਨੂੰ ਬਹੁਤ ਸੋਹਣਾ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ। ਇਹ ਪੰਜਾਬੀ ਲੋਕ ਗੀਤ, ਲੋਕ ਰੰਗ ਬੋਲੀਆਂ ਹਨ, ਜਿਹੜੀਆਂ ਅਸੀਂ ਬਚਪਨ ਵਿੱਚ ਪਾਉਂਦੇ ਸੀ, ਤੇ ਅੱਜ ਮੈਂ ਤੁਹਾਨੂੰ ਉਹ ਬਚਪਨ ਦੀ ਯਾਦ ਤੁਹਾਨੂੰ ਵੀ ਤਾਜ਼ਾ ਕਰ ਦਿੰਦੀ ਹਾਂ, ਕਿਉਂਕਿ ਉਦੋਂ ਅਸੀਂ ਸਾਵਾਂ ਲਾਇਆ ਕਰਦੇ ਸੀ, ਜਿਵੇਂ ਆਪਣੇ ਮਾਲਵੇ 'ਚ ਤੀਆਂ ਬੋਲਦੇ ਆ, ਤੇ ਸਾਡੇ ਜਦੋਂ ਕੁੜੀਆਂ ਸਾਵੇਂ ਜਾਂਦੀਆਂ ਸੀ ਤੇ ਕਹਿਣਾ ਸਾਵਾਂ ਖੇਡਣ ਚੱਲੀਆਂ। ਸਾਉਣ ਦੇ ਵਿੱਚ ਤੀਆਂ ਜਦੋਂ ਲੱਗਦੀਆਂ ਸੀ, ਤੇ ਉਦੋਂ ਫਿਰ ਤੁਹਾਨੂੰ ਪਤਾ ਹੈ ਵੀ ਇੱਕੋ ਜਿਹੀਆਂ ਜਦੋਂ ਹਾਣੋ ਹਾਣ ਖੜੋਤੇ ਡੁੱਬ ਕੇ ਮਰ ਜਾਵੇ, ਹਾਣੋ ਹਾਣ ਖੜੋਤੀਆਂ ਹੁੰਦੀਆਂ ਹਨ, ਤੇ ਉਦੋਂ ਫਿਰ ਉੱਥੇ ਨਹੀਂ ਪਤਾ ਲੱਗਦਾ, ਕਿਉਂਕਿ ਜਦੋਂ ਜਵਾਨੀ ਆਉਂਦੀ ਹੈ, ਇਹ ਅੰਨ੍ਹੀ ਹੁੰਦੀ ਹੈ। ਜਿਵੇਂ ਜੋ ਵੀ ਉਦੋਂ ਫਿਰ ਇੱਕੋ ਜਿਹੇ ਪਰਿਵਾਰ ਵਾਂਗੂ ਖੜ੍ਹੀਆਂ ਹੁੰਦੀਆਂ ਹੈ ਤੇ ਸਹੇਲੀਆਂ ਸਹੇਲੀਆਂ ਜੋ ਮੂੰਹੋਂ ਆਉਂਦਾ ਹੈ ਉਦੋਂ ਬੋਲ ਦਿੰਦੀਆਂ ਹਨ। ਤੇ ਅਸੀਂ ਇੱਕ ਦੂਜੇ ਨੂੰ ਲਾ ਕੇ ਵਾਧੂ ਬੋਲੀਆਂ ਪਾਈ ਦੀਆਂ ਸੀ, ਤੇ ਇੱਕ ਕੁੜੀ ਨੇ ਬੋਲੀ ਪਾਉਣੀ, ਦੂਜੀ ਨੇ ਉਦੋਂ ਵੱਧ ਕੇ ਉੱਤਰ ਦੇਣਾ ਵੀ ਮੈਂ ਕਿਤੇ ਪਿੱਛੇ ਨਾ ਰਹਿ ਜਾਵਾਂ। ਤੇ ਬਹੁਤ ਜੋੜ ਜੋੜ ਕੇ ਪੰਜ ਪੰਜ ਸੱਤ ਸੱਤ ਲਗਾਤਾਰ ਬੋਲੀਆਂ ਪਾ ਦੇਣੀਆਂ। ਹੁਣ ਤਾਂ ਇੱਕ ਬੋਲੀ ਪਾਉਣ ਲੱਗਣ ਤੇ ਉਹਨੂੰ ਪਹਿਲਾਂ ਤਾਂ ਪੜ੍ਹਦੀਆਂ ਨੇ ਨੈੱਟ 'ਤੇ ਵੀ ਇਹ ਬੋਲੀ ਪਾਉਣੀ ਆ ਤੇ ਫੇਰ, ਪਰ ਜਦੋਂ ਸਾਡਾ ਸਮਾਂ ਸੀ, ਸਾਡਾ ਨੈੱਟ ਤਾਂ ਕੋਈ ਹੈ ਨਹੀਂ ਸੀ, ਅਸੀਂ ਜ਼ਬਾਨੀ ਸਾਰਾ ਕੁਛ ਯਾਦ ਕਰਦੇ ਸੀ, ਕਿਉਂਕਿ ਸਾਡਾ ਪ੍ਰੈਕਟੀਕਲ ਸੀ, ਜਿਹੜੀ ਚੀਜ਼ ਸੁਣ ਲੈਣੀ ਉਹਨੂੰ ਯਾਦ ਕਰ ਲੈਣਾ। ਤੇ ਕੁੜੀਆਂ ਫਿਰ ਲਗਾਤਾਰ ਬੋਲੀਆਂ ਪਾਉਂਦੀਆਂ ਸੀ। ਤੇ ਇਹ ਬੋਲੀ ਹੈ ਵੀ ਖੋਲ੍ਹ ਦੇ ਸੂਫੇ ਦੇ ਕੁੰਡੇ ਵੇ ਮੈਂ ਤੇਰੀ ਖਾਤਰ ਆਈ ਵੇ। ਕਿਉਂਕਿ ਸੂਫਾ ਉਸ ਚੀਜ਼ ਨੂੰ ਕਿਹਾ ਜਾਂਦਾ ਸੀ ਪਹਿਲੇ ਜ਼ਮਾਨੇ ਵਿੱਚ, ਜਿਵੇਂ ਆਪਣੇ ਘਰਾਂ ਦੇ ਵਿੱਚ ਪੁਰਾਣੇ ਘਰ ਪਾਏ, ਜਿਹੜੇ ਮੈਥੋਂ ਵੱਡੇ ਮੇਰੇ ਵੀਰ ਭੈਣਾਂ ਹੋਣਗੇ ਜਾਂ ਮੇਰੇ ਹਾਣ ਦੇ ਹੋਣਗੇ, ਉਹਨਾਂ ਨੂੰ ਤਾਂ ਇਹਨਾਂ ਚੀਜ਼ਾਂ ਬਾਰੇ ਥੋੜ੍ਹਾ ਬਹੁਤ ਪਤਾ ਹੋਊ। ਹੁਣ ਤਾਂ ਕੋਠੀਆਂ ਪੈ ਗਈਆਂ, ਹੁਣ ਤਾਂ ਕਈ ਹੋਰ ਨਵੇਂ ਨਵੇਂ ਬੋਲ ਆ ਗਏ ਅੰਗਰੇਜ਼ੀ ਵਿੱਚ, ਪਰ ਆਪਾਂ ਤਾਂ ਪਿਓਰ ਪੰਜਾਬੀ ਹਾਂ ਤੇ ਪੰਜਾਬੀ 'ਚ ਹੀ ਗੱਲ ਕਰਾਂਗੇ। ਤੇ ਉਹ ਪਿੱਛੇ ਕੋਠੜੀਆਂ ਹੁੰਦੀਆਂ ਸੀ, ਅੱਗੇ ਬਰਾਂਡਾ ਹੁੰਦਾ ਸੀ, ਐਂ ਬੋਲਦੇ ਸੀ ਵੀ ਪਿੱਛੇ ਕੋਠੜੀਆਂ, ਅੱਗੇ ਬਰਾਂਡਾ ਪਾਇਆ। ਪਰ ਜਿਹਦੇ ਉਦੋਂ ਪਹਿਲਾਂ ਸੀ, ਉਹਨਾਂ ਦੇ ਕੋਠੜੀਆਂ ਹੁੰਦੀਆਂ ਸੀ ਪਿੱਛੇ ਪਾਈਆਂ, ਜਿਹੜੇ ਲੋਕ ਤਗੜੇ ਹੁੰਦੇ ਸੀ। ਅੱਗੇ ਉਹਨਾਂ ਨੇ ਇੱਕ ਫੇਰ ਕੋਠੜੀਆਂ ਦੇ ਅੱਗੇ ਬਰਾਂਡੇ ਵਾਂਗੂ ਪਾਇਆ ਹੁੰਦਾ ਸੀ, ਖੁੱਲ੍ਹਾ ਹੁੰਦਾ ਸੀ। ਤੇ ਉਹ ਸੂਫਾ ਕਹਿੰਦੇ ਸੀ ਉਹਨੂੰ, ਵੀ ਬਰਾਂਡੇ ਦੇ ਤਾਂ ਖੁੱਲ੍ਹੇ ਹੀ ਬੂਹੇ ਹੁੰਦੇ, ਉਹਦੇ ਬੂਹੇ ਖੁੱਲ੍ਹੇ ਨਹੀਂ ਸੀ ਹੁੰਦੇ, ਉਹਦੇ ਬੰਦ ਬੂਹੇ ਹੁੰਦੇ ਸੀ। ਤੇ ਉਦੋਂ ਅੱਗੇ ਤਾਂ ਭਾਵੇਂ ਬੁਰਜੀਆਂ ਕੱਢ ਕੇ ਬਰਾਂਡਾ ਪਾਇਆ ਜਾਂਦਾ ਹੋਵੇ, ਪਰ ਮੇਰੇ ਤਾਈ ਦੇ ਪੇਕਿਆਂ ਦੇ ਘਰੇ ਸੀ ਸੂਫਾ, ਮੈਂ ਵੇਖਿਆ ਹੈ, ਤੇ ਉਹ ਇਸ ਤਰ੍ਹਾਂ ਦਾ ਹੁੰਦਾ ਸੀ। ਤੇ ਦਾਦੀ ਜੀ ਦੇ ਨਾਨਕਿਆਂ ਤੇ ਵੀ ਮੇਰਿਆਂ ਦੇ ਉੱਥੇ ਵੀ ਹੈਗਾ ਹੈ। ਤੇ ਉਹ ਸੂਫਾ ਇਸ ਤਰ੍ਹਾਂ ਉਹਨੂੰ ਕਿਹਾ ਜਾਂਦਾ ਸੀ ਵੀ ਸੂਫਾ। ਤੇ ਇਹ ਵੀ ਇਸੇ ਤਰ੍ਹਾਂ ਦੀ ਬੋਲੀ ਹੈ।
ਤੇ ਸੁਣੋ, ਮੈਂ ਤੁਹਾਨੂੰ ਇਹ ਸੁਣਾਉਣੀ ਆ। ਜੇਠ ਵੀ ਸੌਂ ਗਿਆ, ਜਠਾਣੀ ਵੀ ਸੌਂ ਗਈ, ਜੇਠ ਵੀ ਸੌਂ ਗਿਆ, ਜਠਾਣੀ ਵੀ ਸੌਂ ਗਈ, ਜਾਗਦੀਆਂ ਜੇਠ ਦੀਆਂ ਕੁੜੀਆਂ, ਮੈਂ ਤੇਰੀ ਖਾਤਰ ਆਈ ਵੇ, ਲੈ ਕੇ ਲੌਂਗਾਂ ਦੀਆਂ ਪੁੜੀਆਂ, ਮੈਂ ਤੇਰੀ ਖਾਤਰ ਆਈ ਵੇ, ਲੈ ਕੇ ਲੌਂਗਾਂ ਦੀਆਂ ਪੁੜੀਆਂ, ਮੈਂ ਤੇਰੀ ਖਾਤਰ ਆਈ ਵੇ, ਲੈ ਕੇ ਲੌਂਗਾਂ ਦੀਆਂ ਪੁੜੀਆਂ। ਜੇਠ ਵੀ ਸੌਂ ਗਿਆ, ਜਠਾਣੀ ਵੀ ਸੌਂ ਗਈ, ਜੇਠ ਵੀ ਸੌਂ ਗਿਆ, ਜਠਾਣੀ ਵੀ ਸੌਂ ਗਈ, ਜਾਗਦੇ ਨੇ ਜੇਠ ਦੇ ਮੁੰਡੇ, ਮੈਂ ਤੇਰੀ ਖਾਤਰ ਆਈ ਵੇ, ਖੋਲ੍ਹ ਦੇ ਸੂਫੇ ਦੇ ਕੁੰਡੇ, ਮੈਂ ਤੇਰੀ ਖਾਤਰ ਆਈ ਵੇ, ਖੋਲ੍ਹ ਦੇ ਸੂਫੇ ਦੇ ਕੁੰਡੇ, ਮੈਂ ਤੇਰੀ ਖਾਤਰ ਆਈ ਵੇ, ਖੋਲ੍ਹ ਦੇ ਸੂਫੇ ਦੇ ਕੁੰਡੇ। ਫਿਰ ਅੱਗੋਂ ਪਤਨੀ ਜਿਹੜੀ ਹੈ, ਉਹਦਾ ਪਤੀ ਨੌਕਰੀ 'ਤੇ ਜਾਂਦਾ ਹੈ, ਪਰ ਉਹ ਬਹੁਤ ਪਰੇਸ਼ਾਨ ਹੈ, ਕਿਉਂਕਿ ਜਦੋਂ ਛੁੱਟੀ ਕੱਟ ਕੇ ਕੋਈ ਫੌਜੀ ਜਾਂ ਕੋਈ ਵੀ ਨੌਕਰੀ ਵਾਲਾ ਘਰੋਂ ਜਾਵੇ ਜਾਂ ਜਿਵੇਂ ਬਾਹਰੋਂ ਵਿਦੇਸ਼ 'ਚੋਂ ਆਉਂਦੇ ਆ, ਪਰ ਉਹਦਾ ਮਨ ਪਰੇਸ਼ਾਨ ਹੁੰਦਾ ਹੈ ਤੇ ਜਿੱਦਣ ਉਹਨੇ ਜਾਣਾ ਹੁੰਦਾ ਹੈ, ਉੱਦਣ ਉਹਨੂੰ ਬਹੁਤ ਔਖਾ ਹੁੰਦਾ ਹੈ, ਨਾਲੇ ਉਹ ਰੋਂਦਾ ਹੈ। ਤੇ ਉਸੇ ਤਰ੍ਹਾਂ ਦੀ ਇਹ ਇੱਕ ਬੋਲੀ ਹੈ, ਲਗਾਤਾਰ ਤਿੰਨ ਬੋਲੀਆਂ ਨੇ ਤੇ ਇਹ ਤੁਸੀਂ ਸੁਣੋ। ਉਹ ਫਿਰ ਜਦੋਂ ਉਹਦਾ ਪਤੀ ਰਾਤ ਨੂੰ ਸੌਂਦਾ ਨਹੀਂ ਤੇ ਪਰੇਸ਼ਾਨ ਹੈ, ਤੇ ਉਹਦੀ ਘਰ ਦੀ ਕੀ ਕਹਿੰਦੀ ਹੈ? ਤਵਾ ਨੌਕਰਾ ਸੌਂ ਜਾਵੇ, ਠੰਡੀ ਵਗਦੀ ਹਵਾ, ਨੌਕਰਾ ਸੌਂ ਜਾਵੇ, ਠੰਡੀ ਵਗਦੀ ਹਵਾ, ਨੌਕਰਾ ਸੌਂ ਜਾਵੇ, ਠੰਡੀ ਵਗਦੀ ਹਵਾ। ਟੱਲੀ ਟੱਲੀ ਨੀਂਦ ਨਾ ਆਉਂਦੀ ਨੀ, ਛੁੱਟੀ ਮੇਰੀ ਮੁੱਕ ਚੱਲੀ, ਨੀਂਦ ਨਾ ਆਉਂਦੀ ਨੀ, ਛੁੱਟੀ ਮੇਰੀ ਮੁੱਕ ਚੱਲੀ, ਨੀਂਦ ਨਾ ਆਉਂਦੀ ਨੀ, ਛੁੱਟੀ ਮੇਰੀ ਮੁੱਕ ਚੱਲੀ। ਖੱਟ ਕੇ ਲਿਆਂਦੇ ਛੱਲੇ, ਨੀਂਦ ਨਾ ਆਉਂਦੀ ਨੀ, ਮਾਪੇ ਛੱਡਣੇ ਕੱਲੇ, ਨੀਂਦ ਨਾ ਆਉਂਦੀ ਨੀ, ਮਾਪੇ ਛੱਡਣੇ ਕੱਲੇ, ਨੀਂਦ ਨਾ ਆਉਂਦੀ ਨੀ, ਮਾਪੇ ਛੱਡਣੇ ਕੱਲੇ। ਇੱਕ ਨਾਈਆਂ ਦੀਆਂ ਕੁੜੀਆਂ ਹੁੰਦੀਆਂ ਸੀ ਤੇ ਉਹਨਾਂ ਨੂੰ ਲਾਗੇ ਸਾਡੇ ਪਿੰਡ ਪੰਜ ਛੇ ਹੁੰਦੀਆਂ ਸੀ। ਅਸੀਂ ਇੱਕ ਦੂਜੀ ਦੇ ਨਾਲ ਮਖੌਲ ਵਾਧੂ ਕਰਦੇ ਸੀ ਤੇ ਐਂ ਨਾ ਕਰਨਾ, ਕਿਸੇ ਦੀ ਜਾਤ ਨੂੰ ਨਹੀਂ ਅਸੀਂ ਪਰਖਦੇ, ਉਹ ਤਾਂ ਸਾਡਾ ਸਹੇਲੀਆਂ ਸਹੇਲੀਆਂ ਦਾ ਪਿਆਰ ਹੁੰਦਾ ਸੀ। ਤੇ ਉਹ ਉਹਨਾਂ ਨੂੰ ਫਿਰ ਅਸੀਂ ਕਹਿਣਾ, ਉਹ ਇੱਕ ਡਾਪੂ ਡਲਾ ਸੁਣਾਉਂਦੀਆਂ ਹੁੰਦੀਆਂ ਸੀ, ਇਹ ਪਹਿਲੇ ਜ਼ਮਾਨੇ 'ਚ ਲੋਕ ਸੁਣਦੇ ਹੁੰਦੇ ਸੀ। ਤੇ ਅਸੀਂ ਉਹਨਾਂ ਨੂੰ ਕਹਿਣਾ, ਫਿਰ ਉਹਨਾਂ ਨੇ ਸੁਣਾਉਣਾ, ਮੂੰਹ 'ਤੇ ਉਹਨਾਂ ਕੱਪੜਾ ਲੈ ਲੈਣਾ ਤੇ ਫਿਰ ਉਹਨਾਂ ਨੇ ਬਹੁਤ ਜ਼ਿਆਦਾ ਉਹ ਕਰਨਾ ਤਮਾਸ਼ਾ। ਹਰਿਆ ਹਰਿਆ ਘਾਹ ਨੀ ਨਾਈਆਂ ਦੀ ਕੁੜੀਏ, ਡਾਪੂ ਡਲਾ ਸੁਣਾ, ਨੀ ਨਾਈਆਂ ਦੀ ਕੁੜੀਏ, ਡਾਪੂ ਡਲਾ ਸੁਣਾ, ਨੀ ਨਾਈਆਂ ਦੀ ਕੁੜੀਏ, ਡਾਪੂ ਡਲਾ ਸੁਣਾ, ਨੀ ਨਾਈਆਂ ਦੀ ਕੁੜੀਏ। ਉਹਨੇ ਫਿਰ ਸਾਨੂੰ ਡਾਪੂ ਡਲਾ ਸੁਣਾਉਣਾ। ਫਿਰ ਉਹਨੇ ਸਾਨੂੰ ਬੋਲੀ ਲਾ ਕੇ ਪਾਉਣੀ। ਉਹਨੇ ਆਖਣਾ, ਹਰਿਆ ਹਰਿਆ ਘਾਹ ਨੀ ਜੱਟਾਂ ਦੀ ਕੁੜੀਏ, ਸਿਲਮਾ ਵੇਖਣ ਜਾ, ਨੀ ਜੱਟਾਂ ਦੀ ਕੁੜੀਏ, ਸਿਲਮਾ ਵੇਖਣ ਜਾ, ਨੀ ਜੱਟਾਂ ਦੀ ਕੁੜੀਏ, ਸਿਲਮਾ ਵੇਖਣ ਜਾ, ਨੀ ਜੱਟਾਂ ਦੀ ਕੁੜੀਏ। ਇਵੇਂ ਫਿਰ ਅਸੀਂ ਇੱਕ ਦੂਜੀ ਨੂੰ ਲਾ ਕੇ ਬੋਲੀਆਂ ਪਾਉਣੀਆਂ। ਫਿਰ ਇੱਕ ਬੋਲੀ ਅਸੀਂ ਪਾਉਣੀ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਰਾਈ ਨੀ ਰਾਈ, ਰਾਈ ਵੇਚ ਕੇ ਮੈਂ ਭੋਲੀ ਨੱਥ ਕਢਾਈ ਨੀ ਭੋਲੀ ਨੱਥ ਦਾ ਟੁੱਟ ਗਿਆ ਕੁੰਡਾ, ਨੀ ਭੋਲੀ ਨੱਥ ਦਾ ਟੁੱਟ ਗਿਆ ਕੁੰਡਾ, ਓਹੀਓ ਗਹਿਣੇ ਪਾਈ, ਪਾਸੇ ਹਟ ਜਾ ਜ਼ਾਲਮਾ, ਪੰਜਾਬਣ ਜੱਟੀ ਆਈ, ਪਾਸੇ ਹਟ ਜਾ ਜ਼ਾਲਮਾ, ਪੰਜਾਬਣ ਜੱਟੀ ਆਈ, ਪਾਸੇ ਹਟ ਜਾ ਮਾਂ, ਪੰਜਾਬਣ ਜੱਟੀ ਆਈ। ਲਓ ਜੀ, ਇਹ ਮੇਰੇ ਬਚਪਨ ਦੇ ਵਿੱਚ ਬੋਲੀਆਂ ਪਾਈਆਂ, ਤੁਹਾਨੂੰ ਹੋਰ ਵੀ ਸੁਣਾ ਦਿਉਂਗੀ ਕਿਸੇ ਦਿਨ। ਤੇ ਇਹ ਸਾਡਾ ਨਿੱਕਿਆਂ ਹੁੰਦਿਆਂ ਦਾ ਜਿਹੜਾ ਇਹ ਸਿੱਖਿਆ ਹੋਇਆ ਹੈ ਤੇ ਸਹੇਲੀਆਂ ਸਹੇਲੀਆਂ ਦਾ ਪਿਆਰ। ਨਾਲੇ ਅੱਜ ਮੈਨੂੰ ਆਪਦੀਆਂ ਸਹੇਲੀਆਂ ਵੀ ਯਾਦ ਆ ਗਈਆਂ, ਕਿਉਂਕਿ ਇਹ ਸਹੇਲੀਆਂ ਜਿਹੜੀਆਂ ਹੁੰਦੀਆਂ ਹੈ, ਇਹ ਭੈਣਾਂ ਵਰਗੀਆਂ ਹੁੰਦੀਆਂ। ਭੈਣਾਂ ਭੈਣਾਂ ਨਿੱਤ ਮਿਲੀਏ, ਕਿਤੇ ਵਿਛੜੀ ਨਾ ਮਿਲੇ ਸਹੇਲੀ। ਉਹ ਬਚਪਨ ਜਿਹੜਾ ਤੇ ਭੈਣਾਂ ਆਉਂਦੀਆਂ ਹਨ, ਉਹ ਫਿਰ ਬਾਅਦ ਵਿੱਚ ਨਹੀਂ ਮਿਲਦੀਆਂ। ਆਪਦੀਆਂ ਭੈਣਾਂ ਤਾਂ ਆ ਜਾਂਦੀਆਂ, ਪਰ ਸਹੇਲੀਆਂ ਨਹੀਂ ਮਿਲਦੀਆਂ। ਤੇ ਮੇਰੀ ਵੀਡੀਓ ਵੇਖਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।